ਅਹ ਨਮਸਤੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਦਿਵਾਂਸ਼ ਭਾਸਕਰ ਅਹ ਸਾਰੇ ਪੱਤਰਕਾਰ ਵੀਰਾਂ ਦਾ ਆਰਟ ਆਫ ਲਿਵਿੰਗ ਵੱਲੋਂ ਅਰੇਂਜ ਕੀਤੀ ਗਈ ਇਸ ਪ੍ਰੈਸ ਕਾਨਫਰੰਸ ਵਿੱਚ ਸਵਾਗਤ ਕਰਦਾ। ਜੀ ਆਇਆਂ ਨੂੰ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਜੋ ਵਿਸ਼ਾ ਹੈ, ਵੀਹ ਫੈਬਰੂਅਰੀ ਨੂੰ ਗੁਰੂਦੇਵ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਪੰਜਾਬ ਦੇ ਦੌਰੇ ਤੇ ਨੇ ਤੇ ਵੀਹ ਤਾਰੀਖ ਨੂੰ ਸ਼ਾਮ ਨੂੰ ਪੰਜ ਤੋਂ ਅੱਠ ਵਜੇ ਬਠਿੰਡਾ ਦੇ ਸਪੋਰਟਸ ਸਟੇਡੀਅਮ ਦੇ ਵਿੱਚ ਇੱਕ ਮਹਾ ਸਤਸੰਗ ਦਾ ਅਸੀਂ ਆਰਗੇਨਾਈਜ਼ ਕਰ ਰਹੇ ਹਾਂ। ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਸ਼ਹਿਰ ਵਾਸੀਆਂ ਨੂੰ ਤੇ ਆਸ-ਪਾਸ ਦੇ ਇਲਾਕੇ ਦੇ ਸਾਰੇ ਲੋਕਾਂ ਨੂੰ ਨਿਮੰਤਰਣ ਦੇਣ ਤੋਂ ਹੈ। ਗੁਰੂ ਜੀ ਛੇ ਸਾਲ ਬਾਅਦ ਛੇ ਸਾਲ ਬਾਅਦ ਪੰਜਾਬ ਆ ਰਹੇ ਨੇ ਤੇ ਸਾਨੂੰ ਇਹ ਮੌਕਾ ਬਠਿੰਡਾ ਵਾਸੀਆਂ ਨੂੰ ਛੇ ਸਾਲ ਬਾਅਦ ਦੁਬਾਰਾ ਮਿਲਿਆ ਹੈ। ਤੇ ਮੈਂ ਤੁਹਾਡੇ ਪ੍ਰੈਸ ਦੇ ਰਾਹੀਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦੇਣਾ। ਓਪਨ ਹੈ ਇਵੈਂਟ ਸਾਰਿਆਂ ਲਈ, ਕੋਈ ਵੀ ਆ ਸਕਦਾ ਹੈ। ਸੋ ਨਿਮੰਤਰਣ ਹੈ। ਇਸ ਤੇ ਹੋਰ ਚਰਚਾ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਬਠਿੰਡਾ ਤੋਂ ਡਾਕਟਰ ਅਮਿਤ ਤਨੇਜਾ, ਡਾਕਟਰ ਅਜੇ ਬਠਿੰਡਾ ਤੋਂ ਹੀ ਨੇ ਤੇ ਸਾਡੇ ਸਟੇਟ ਟੀਚਰ ਕੋਆਰਡੀਨੇਟਰ, ਪੂਰੀ ਸਟੇਟ ਦੇ ਜਿੰਨੇ ਆਰਟ ਆਫ ਲਿਵਿੰਗ ਦੇ ਟੀਚਰਸ ਨੇ ਉਹਨਾਂ ਨੂੰ ਕੋਆਰਡੀਨੇਟ ਕਰਦੇ ਹੈ ਸੰਜੀਵ ਜੀ ਫਰੀਦਕੋਟ ਤੋਂ, ਉਹ ਸਾਡੇ ਨਾਲ ਮੌਜੂਦ ਨੇ ਤੇ ਬਠਿੰਡਾ ਤੋਂ ਸਾਡੇ ਲੋਕਲ ਕੋਆਰਡੀਨੇਟਰ ਮੀਡੀਆ ਦੇ ਸੰਦੀਪ ਜੀ, ਉਹ ਵੀ ਮੌਜੂਦ ਨੇ। ਸੋ ਹੁਣ ਤੁਹਾਡੇ ਤੇ ਹੈ, ਤੁਹਾਡੇ ਜੋ ਪ੍ਰਸ਼ਨ ਨੇ, ਜੋ ਸਵਾਲ ਨੇ ਇਸ ਇਵੈਂਟ ਨੂੰ ਲੈ ਕੇ, ਉਹ ਤੁਸੀਂ ਪਲੀਜ਼ ਸਾਡੇ ਤੋਂ ਪੁੱਛ ਸਕਦੇ ਹੋ।
ਐਂਟਰੀ ਦੀ ਪਾਸ ਵੀ ਰੱਖੀ ਹੋਈ?
ਇੱਕ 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 ਜੀ ਸਰ, ਕੀ ਕਹਿਣਾ ਚਾਹੁੰਦੇ
ਸਾਹਿਬ, ਪਹਿਲਾਂ ਬਰੀਫ ਕਰ ਦਿਓ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲੇ ਮੈਂ ਬਹੁਤ-ਬਹੁਤ ਧੰਨਵਾਦੀ ਹਾਂ ਸਾਰੇ ਪੱਤਰਕਾਰ ਵੀਰਾਂ ਦਾ, ਸਾਨੂੰ ਇਹ ਮੌਕਾ ਦਿੱਤਾ ਤੁਹਾਡੇ ਸਮਕਸ਼ ਆਪਦੇ ਪ੍ਰੋਗਰਾਮ ਨੂੰ ਰੱਖਣ ਦਾ। ਜਿਸ ਤਰ੍ਹਾਂ ਦਿਵਾਂਸ਼ ਜੀ ਨੇ ਕਿਹਾ ਕਿ ਸਾਡੇ ਗੁਰਦੇਵ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ, ਜਿਹੜੇ ਆਰਟ ਆਫ ਲਿਵਿੰਗ ਦੇ ਸੰਸਥਾਪਕ ਹੈ, ਉਹ ਸਾਡੇ ਵਿੱਚ ਹੋਣਗੇ ਵੀਹ ਫਰਵਰੀ ਨੂੰ ਸਪੋਰਟਸ ਸਟੇਡੀਅਮ ਦੇ ਵਿੱਚ ਸ਼ਾਮ ਨੂੰ ਪੰਜ ਤੋਂ ਅੱਠ। ਪ੍ਰੋਗਰਾਮ ਦਾ ਨਾਮ ਹੈ ਉਮੰਗ। ਇਹ ਇੱਕ ਮਹਾ ਸਤਸੰਗ ਹੈ ਜਿਹਦੇ ਵਿੱਚ ਕੁਝ ਸਤਸੰਗ, ਕੁਝ ਭਜਨ ਹੋਣਗੇ, ਕੁਝ ਗਿਆਨ ਦੀ ਬਾ- ਅਹ ਬਾਰੀਕੀ ਦੇ ਬਾਰੇ ਉਹ ਦੱਸਣਗੇ ਤੇ ਅੱਜ ਦੇ ਸਟ੍ਰੈਸ ਵਾਲੇ ਮਾਹੌਲ ਦੇ ਵਿੱਚ ਕਿਸ ਤਰ੍ਹਾਂ ਅਸੀਂ ਸਟ੍ਰੈਸ ਤੋਂ ਮੁਕਤ ਹੋ ਸਕਦੇ ਹਾਂ, ਜਿਹੜੇ ਸਾਡੇ ਪੁਰਾਣੇ ਯੋਗ ਦੇ, ਪ੍ਰਾਣਾਯਾਮ ਦੇ, ਅਹ, ਧਿਆਨ ਦੀ ਜਿਹੜੀ ਵਿਧੀਆਂ ਜਿਹੜੀ ਹੁਣ ਲੁਪਤ ਹੋ ਰਹੀ ਹੈ, ਉਸ ਉਸ ਬਾਰੇ ਦੱਸਿਆ ਜਾਏਗਾ ਤੇ ਕੁਝ ਭਜਨ ਹੋਣਗੇ, ਕੁਝ ਗਿਆਨ ਦੀ ਗੱਲਾਂ ਹੋਣਗੀ। ਔਰ ਉਮੰਗ ਇਸ ਦਾ ਨਾਂ ਰੱਖਣ ਦੇ ਪਿੱਛੇ ਇਹ ਸੀਗਾ ਕਿ ਅੱਜ ਦੇ ਸਮੇਂ ਦੇ ਵਿੱਚ ਜੀਵਨ ਦੇ ਵਿੱਚ ਜਿਹੜੀ ਡਿਪਰੈਸ਼ਨ ਤੇ ਸਟ੍ਰੈਸ ਆ ਰਿਹਾ ਹੈ, ਉਹ ਦੁਬਾਰਾ ਤੋਂ ਨਵੀਂ ਐਂਥੂਸੀਆਜ਼ਮ ਲੈ ਕੇ ਆਇਆ ਜਾ ਸਕੇ।
ਤੇ ਇੱਕ ਮੌਕਾ ਹੈ ਇਹੋ ਜਿਹੀ ਸ਼ਖਸੀਅਤ, ਇਹੋ ਜਿਹੇ ਸੰਤ ਦਾ ਸਾਡੇ ਵਿੱਚ ਹੋਣਾ। ਆਰਟ ਆਫ ਲਿਵਿੰਗ, ਜਿਵੇਂ ਆਪਾਂ ਜਾਣਦੇ ਕਿ ਇਹ ਸੰਸਥਾ ਇੱਕ ਸੌ ਅੱਸੀ ਦੇਸ਼ਾਂ ਦੇ ਵਿੱਚ ਹੈਗੀ ਔਰ ਇੱਕ ਸੌ ਅੱਸੀ ਦੇਸ਼ਾਂ ਦੇ ਵਿੱਚ ਇੰਨੇ ਸਾਰੇ ਲੋਕ ਇਹ ਆਰਟ ਆਫ ਲਿਵਿੰਗ the breathing technique Sudarshan ਕਿਰਿਆ ਨੂੰ ਫੋਲੋ ਕਰਦੇ ਹੈ ਔਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਫਾਇਦੇ ਹੋਏ ਹੈ ਸਿਹਤ ਨੂੰ ਲੈ ਕੇ। ਤੇ ਆਪਾਂ ਇਸ ਮੌਕੇ ਦਾ ਲਾਭ ਉਠਾਈਏ, ਸਾਰੇ ਵੀਹ ਫਰਵਰੀ ਨੂੰ ਸ਼ਾਮ ਨੂੰ ਸਪੋਰਟਸ ਸਟੇਡੀਅਮ ਦੇ ਵਿੱਚ ਪੰਜ ਤੋਂ ਅੱਠ ਪਹੁੰਚਣ ਔਰ ਉਹਨਾਂ ਦੇ ਦਰਸ਼ਨ ਦਾ, ਉਹਨਾਂ ਦੀ ਗਿਆਨ ਦੀ ਗੱਲਾਂ ਦਾ, ਉਹਨਾਂ ਦੇ ਧਿਆਨ ਦਾ, ਉੱਥੇ ਮੈਡੀਟੇਸ਼ਨ ਹੋਏਗੀ ਤਾਂ ਉਹਦਾ ਫਾਇਦਾ ਉਠਾਉਣ।
ਸਰ, ਕਿੰਨੇ ਦਿਨ ਚੱਲੂਗਾ ਜੀ ਇਹ?
ਇਹ ਇੱਕ ਦਿਨ ਦਾ ਪ੍ਰੋਗਰਾਮ ਹੈ ਸਰ। ਬੇਸਿਕਲੀ ਆਪਾਂ ਜੇ ਦੇਖੀਏ ਤਾਂ ਸ਼ਾਮ ਨੂੰ ਪੰਜ ਵਜੇ ਤੋਂ ਅੱਠ ਵਜੇ ਤੱਕ ਜਿਹੜਾ ਸਤਸੰਗ ਹੋਏਗਾ, ਵੀਹ ਤਾਰੀਖ ਦਾ ਹੀ ਪ੍ਰੋਗਰਾਮ ਹੈ।
ਜੀ, ਇਹ, ਅ, ਕਿੰਨੇ ਸਾਲ ਬਾਅਦ ਆ ਰਹੇ ਪੰਜਾਬ ਦੇ ਵਿੱਚ ਇਹ?
ਛੇ ਸਾਲ ਬਾਅਦ, ਦੋ ਹਜ਼ਾਰ ਉੱਨੀ ਚ ਆਏ ਸੀਗੇ, ਹੁਣ ਉਸ ਤੋਂ ਬਾਅਦ ਦੋ ਹਜ਼ਾਰ ਪੱਚੀ ਦੇ ਵਿੱਚ ਆ ਰਹੇ।
ਬਠਿੰਡਾ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਠਿੰਡਾ ਲੋਕਾਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਹੋ ਜਿਹੇ ਮੌਕੇ ਬਹੁਤ ਘੱਟ ਮਿਲਦੇ ਹੈ ਕਿ ਇਹੋ ਜਿਹੀ ਐਨਲਾਈਟਨਡ ਜਿਹੜੇ ਹੈਗੇ ਮਾਸਟਰਸ ਦੇ ਸਾਹਮਣੇ, ਜਿਨ੍ਹਾਂ ਨੂੰ ਗਿਆਨ ਦੀ ਗਹਿਰਾਈਆਂ ਪਤਾ ਹੈ, ਜਿਹੜੇ ਅੱਜ ਦੇ ਸਮੇਂ ਦੇ ਵਿੱਚ ਲੋਕੀ ਉਹਨਾਂ ਦੇ ਦਰਸ਼ਨ ਦਾ ਲਾਭ ਉਠਾ ਸਕਦੇ ਹੈ ਔਰ ਸਿੱਖ ਸਕ- ਸਕਦੇ ਹੈ ਕਿ ਕਿਵੇਂ ਸਟ੍ਰੈਸ ਤੋਂ ਬਾਹਰ ਨਿਕਲਿਆ ਜਾ ਸਕਦਾ ਹੈ। ਸਟ੍ਰੈਸ ਤੋਂ ਨਿ- ਨਿਕਲਣ ਦੀ ਵਿਧੀਆਂ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਸਰ, ਇਹ ਪ੍ਰੋਗਰਾਮ ਕਿੱਥੇ ਹੋਣਾ ਹੈ?
ਸਰ, ਬਠਿੰਡਾ ਦੀ ਸਰ,
ਇੱਕ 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 ਕਰਕੇ।
ਡਾਕਟਰ ਸਾਹਿਬ, ਤੁਸੀਂ ਇੱਥੇ ਫ੍ਰੀ ਐਂਟਰੀ ਰੱਖੀ ਹੈ। ਹੋਰ ਇਹਨਾਂ ਦੇ ਸ਼ੀਸ਼ੇ ਇੰਨੇ ਹੈ ਵੀ ਉਹ ਬਾਹਰੋਂ ਵੀ ਆਉਣਗੇ, ਲੋਕਲ ਵੀ ਹੋਣਗੇ, ਉਹ ਰਸ਼ ਨੂੰ ਤੁਸੀਂ ਕਿਵੇਂ ਕੰਟਰੋਲ ਕਰੋਗੇ?
ਬਹੁਤ ਵਧੀਆ ਸਵਾਲ ਹੈ ਸਰ ਤੁਹਾਡਾ। ਹਰੇਕ ਚੀਜ਼ ਦਾ ਪ੍ਰੋਪਰ ਮੈਨੇਜਮੈਂਟ ਕੀਤਾ ਗਿਆ ਹੈ। ਸਿਕਿਉਰਿਟੀ ਦੀ ਵਿਵਸਥਾ ਹੈ, ਲੋਕਲ ਐਡਮਿਨਿਸਟ੍ਰੇਸ਼ਨ ਸਾਡੀ ਮਦਦ ਦੇ ਵਾਸਤੇ ਹੈ, ਸਾਡੀ ਪ੍ਰਾਈਵੇਟ ਸਿਕਿਉਰਿਟੀ ਵੀ ਹੈ ਔਰ ਸਾਡੇ ਵੋਲੰਟੀਅਰਸ ਵੀ ਹੈ। ਤਾਂ ਥ੍ਰੀ ਟਾਇਰ ਸਿਕਿਉਰਿਟੀ ਹੈ, ਤਿੰਨ ਤਿੰਨ ਲੈਵਲ ਤੇ ਸਿਕਿਉਰਿਟੀ ਹੈ। ਪੁਲਿਸ ਐਡਮਿਨਿਸਟ੍ਰੇਸ਼ਨ ਸਾਡੀ ਮਦਦ ਦੇ ਵਿੱਚ ਹੈਗੀ, ਜਿਹਦੇ ਵਿੱਚ ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਰੇ ਨੇ ਸਾਡੇ ਸਹਿਯੋਗ ਵਾਸਤੇ ਪੂਰਾ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਉਹ ਸਹਿਯੋਗ ਕਰਨਗੇ। ਫਿਰ ਉਸ ਤੋਂ ਬਾਅਦ ਸਾਡੀ ਪ੍ਰਾਈਵੇਟ ਸਿਕਿਉਰਿਟੀ ਔਰ ਸਾਡੇ ਵੋਲੰਟੀਅਰਸ ਵੀ ਹੈ ਜਿਹੜੇ ਸਿਕਿਉਰਿਟੀ ਤੇ ਹੋਣਗੇ ਔਰ ਸਾਰਾ ਸਮੂਥ ਫਲਾਲੈਸ ਹੋਏਗਾ। ਕਿਤੇ ਵੀ ਕਿਸੇ ਸ਼ਹਿਰ ਵਾਸੀ ਨੂੰ ਕੋਈ ਅੜਚਨ ਨਹੀਂ ਆਏਗੀ।
ਸਰ, ਤੁਸੀਂ ਟਾਰਗੇਟ ਕਿੰਨਾ ਰੱਖਿਆ ਵੀ ਕਿੰਨੀ ਗੈਦਰਿੰਗ ਹੋ ਸਕਦੀ ਤੁਹਾਡੇ ਐਸਟੀਮੇਟ ਨਾਲ?
ਸਰ, ਅਸੀਂ ਤਾਂ ਚਾਹੁੰਦੇ ਵੱਧ ਤੋਂ ਵੱਧ ਆਉਣ। ਸਟੇਡੀਅਮ ਦੀ ਕੈਪੈਸਿਟੀ ਜੇ ਆਪਾਂ ਦੇਖੀਏ ਸਟੇਅਰਸ ਨੂੰ ਮਿਲਾ ਕੇ ਤਾਂ ਵੀਹ ਹਜ਼ਾਰ ਲੋਕੀ ਆ ਸਕਦੇ ਹੈਗੇ। ਅਸੀਂ ਵੀਹ ਹਜ਼ਾਰ ਦਾ ਇੰਤਜ਼ਾਮ ਕਰਕੇ ਚੱਲਦੇ ਹਾਂ, ਬਾਕੀ ਤਾਂ ਪ੍ਰਭੂ ਇੱਛਾ ਹੈ, ਦਸ ਹਜ਼ਾਰ ਆਉਂਦੇ ਆ, ਪੰਦਰਾਂ ਹਜ਼ਾਰ ਆਉਂਦੇ ਆ, ਵੀਹ ਹਜ਼ਾਰ ਆਉਂਦੇ ਆ। ਪਰ ਸਾਡੀ ਵਿਵਸਥਾ, ਸਾਡੀ ਆਪ ਦੀ ਤਿਆਰੀ, ਕਿਉਂਕਿ ਉਹਨਾਂ ਦੀ ਜਿਹੜੀ ਔਰਾ ਹੈ, ਜਿਹੜੀ ਜਿਹੜੇ ਲੋਕਾਂ ਦੇ ਵਿੱਚ ਉਹਨਾਂ ਦਾ ਪ੍ਰੇਮ ਹੈ, ਉਹ ਇਸ ਤਰ੍ਹਾਂ ਹੈ ਕਿ ਅਸੀਂ ਵੀਹ ਹਜ਼ਾਰ ਦੀ ਤਿਆਰੀ ਕਰਕੇ ਚੱਲ ਰਹੇ ਹੈਗੇ।
ਸਰ, ਪਬਲਿਕ ਵਾਸਤੇ ਐਂਟਰੀ ਕਿਹੜੇ ਪਾਸੇ ਤੇ ਜਿਹੜੇ ਅਹ, ਦੂਜੇ ਹੋਣਗੇ ਤੇ ਮੀਡੀਆ ਪਰਸਨ ਵਾਸਤੇ ਐਂਟਰੀ ਕੋਈ ਰੱਖਿਆ ਹੋਇਆ?
ਡਾਕਟਰ ਅਜੇ।
ਹੈ ਤਾਂ ਬੜੀ ਡਿਸਟ੍ਰੀਬਿਊਟਿਡ ਐਂਟਰੀ ਹੈਗੀ ਹੈ। ਅ, ਆਸ-ਪਾਸ ਸਟੇਡੀਅਮ ਦੇ ਆਪਾਂ ਜਿਹੜੇ ਪਲੈਕਾਰਡਸ ਦੇ ਥਰੂ ਡਾਇਰੈਕਸ਼ਨਸ ਪ੍ਰੋਪਰਲੀ ਦੇਵਾਂਗੇ ਤਾਂ ਕਿ ਸਾਰੀ ਜਿਹੜੀ ਵੀ ਡਿਫਰੈਂਟ ਐਂਗਲ ਤੋਂ, ਡਿਫਰੈਂਟ ਡਾਇਰੈਕਸ਼ਨਸ ਤੋਂ ਆਉਣ ਵਾਲੇ ਲੋਕਾਂ ਨੂੰ ਡਿਫਰੈਂਟ ਐਨਕਲੋਜ਼ਰਸ ਤੱਕ ਪਹੁੰਚਾਇਆ ਜਾ ਸਕੇ, ਤਾਂ ਕਿ ਓਵਰਆਲ ਹੀ ਪੂਰਾ ਸਟੇਡੀਅਮ ਆਕੂਪਾਈ ਹੋ ਸਕੇ ਤੇ ਕਿਸੇ ਇੱਕ ਜਗ੍ਹਾ ਤੇ ਜ਼ਿਆਦਾ ਪ੍ਰੈਸ਼ਰ ਨਾ ਪਵੇ। ਸੈਕੰਡਲੀ ਜਿਹੜੇ
ਪਲੀਜ਼, ਮੇਰੇ ਕੁਐਸਚਨ ਹੈ ਕਿ ਜਦੋਂ ਕੁਝ ਦਿਨ ਪਹਿਲਾਂ ਨਾ ਇੱਥੇ ਮਹਿਤਾ ਸਾਹਿਬ ਨੇ ਇੱਕ ਪ੍ਰੋਗਰਾਮ ਕਰਾਇਆ ਸੀ, ਸੰਤ ਬੁਲਾਏ ਸੀ, ਸੱਤ ਅੱਠ ਦਿਨ ਕ- ਕਥਾ ਚੱਲੀ ਸੀ ਸ਼ਿਵਜੀ ਮਹਾਰਾਜ ਦੀ। ਉਦੋਂ ਮਹਿਤਾ ਸਾਹਿਬ ਨੇ ਪੱਤਰਕਾਰਾਂ ਨੂੰ ਆਇਡੈਂਟੀ ਕਾਰਡ ਦੇ ਇਸ਼ੂ ਕਰ ਦਿੱਤੇ ਗਲੇ 'ਚ ਪਾਉਣ ਵਾਸਤੇ, ਲੇਕਿਨ ਬਾਅਦ ਵਿੱਚ ਜਦੋਂ ਅਸੀਂ ਐਂਟਰੀ ਕੀਤੀ ਤਾਂ ਉਹਨਾਂ ਨੇ ਸਾਫ਼ ਉੱਥੇ ਮਨਾ ਕਰਤਾ ਕਿ ਮਹਿਤਾ ਸਾਹਿਬ ਨੇ ਮਨਾ ਕੀਤਾ ਹੈ, ਪ੍ਰੈਸ ਵਾਸਤੇ ਕੋਈ ਸਪੇਸ ਨਹੀਂ ਹੈ। It will be very different difficult for media person also.
No, no. I would say ਸਰ, ਇਸ ਤਰ੍ਹਾਂ ਦਾ ਨਹੀਂ ਹੈ। ਦੇਖੋ, ਪੱਤਰਕਾਰ ਅਦਾਇਰਾ ਉਹ ਅਦਾਇਰਾ ਹੈ ਜੋ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਆ। ਅੱਜ ਗੁਰੂਦੇਵ, ਮੈਂ ਡਾਕਟਰ ਸਾਹਿਬ ਦੀ ਗੱਲ ਚ ਐਡ ਆਨ ਕਰ ਰਿਹਾ ਸੀਗਾ, ਤੁਲਸੀਦਾਸ ਜੀ ਨੇ ਇੱਕ ਬੜੀ ਸੋਹਣੀ ਵਾਕ ਹੈ ਕਿ "ਏਕ ਸੇ ਆਧੀ ਘੜੀ, ਆਧੀ ਸੇ ਪੁਨ ਆਧ, ਤੁਲਸੀ ਸੰਗਤ ਸਾਧ ਕੀ ਕਟੇ ਕੋਟੀ ਅਪਰਾਧ।" ਬਠਿੰਡਾ ਵਾਸਤੇ ਤਾਂ ਭਾਗਾਂ ਵਾਲਾ ਟਾਈਮ ਹੈ ਤੇ ਪੱਤਰਕਾਰ ਅਦਾਇਰਾ ਜਿਹੜਾ ਸਾਡੀ ਆਵਾਜ਼ ਦੂਰ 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 ਤੱਕ ਪਹੁੰਚਾਉਂਦਾ ਹੈ, ਪੱਤਰਕਾਰਾਂ ਦੇ ਲਈ ਇੱਕ ਨਹੀਂ, ਅਸੀਂ ਦੋਨਾਂ ਪਾਸੇ ਬੈਠਣ ਦਾ ਇੰਤਜ਼ਾਮ ਕੀਤਾ ਹੈ ਤੇ ਸਾਡੇ ਵੋਲੰਟੀਅਰਸ ਨੂੰ, ਸਪੈਸ਼ਲੀ ਵੋਲੰਟੀਅਰਸ ਨੂੰ ਦੱਸਿਆ ਗਿਆ ਹੈ ਕਿ ਤੁਸੀਂ ਕਿਸੇ ਵੀ ਗੇਟ ਤੋਂ ਐਂਟਰ ਕਰ ਰਹੇ ਹੋ ਤਾਂ ਜਿਹੜਾ ਮੀਡੀਆ ਐਨਕਲੋਜ਼ਰ ਹੈ, ਉੱਥੇ ਲਿਜਾਇਆ ਜਾਏਗਾ। ਤੇ ਇਹ ਜਿਹੜਾ ਮੌਕਾ ਆ ਰਿਹਾ ਹੈ, ਇੱਕ ਸੰਤ ਬਠਿੰਡਾ ਦੇ ਵਿੱਚ ਆ ਰਹੇ ਨੇ, ਉਹਨੂੰ ਅਸੀਂ ਘਰ ਘਰ ਤੱਕ ਪਹੁੰਚਾਈਏ। ਜਿੰਨੇ ਲੋਕ ਉਹਨਾਂ ਦੀ ਸੰਗਤ ਦੇ ਵਿੱਚ ਬੈਠ ਸਕਣ, ਉਹ ਸਾਡੇ ਲਈ ਇੱਕ ਚੰਗਾ ਮੌਕਾ ਹੋਏਗਾ।
ਕੋਈ ਵੀਆਈਪੀ ਪਾਸ ਵੀ ਰੱਖੇ ਹੈ? ਵੀਆਈਪੀ ਐਂਟਰੀ ਵਾਸਤੇ ਪਾਸ ਵੀ ਰੱਖੇ ਕੋਈ?
ਅਹ ਦੇਖੋ, ਵੀਆਈਪੀ ਪਾਸਿਸ ਦਾ ਇਦਾਂ ਦਾ ਕੋਈ ਪ੍ਰੋਵੀਜ਼ਨ ਨਹੀਂ ਹੈ, ਹੈ ਨਾ? ਸਾਰੇ ਹੀ ਸਾਡੇ ਲਈ ਵੀਆਈਪੀ ਹੈ, ਕੋਈ ਵੀ ਨਹੀਂ ਹੈ ਇਦਾਂ ਦਾ ਕਿ ਜਿਹੜਾ ਵੀਆਈਪੀ ਨਹੀਂ ਹੈ। First come first serve basis ਦੇ ਉੱਪਰ ਇਹ ਸਾਰੇ ਦਾ ਸਾਰਾ ਸਿਟਿੰਗ ਅਰੇਂਜਮੈਂਟ ਰਹੇਗਾ। ਜੋ ਲੋਕ ਟਾਈਮ ਨਾਲ ਆਣਗੇ, ਉਹ ਅੱਗੇ ਬੈਠਣਗੇ, ਜੋ ਪਿ- ਜੋ ਲੇਟ ਆਉਂਦੇ ਹੈ, ਉਹਨਾਂ ਨੂੰ ਥੋੜਾ ਜਿਹਾ ਪਿੱਛੇ ਰਹੇਗਾ, ਲੇਕਿਨ ਸਟੇਡੀਅਮ 'ਚ ਹੀ ਬੈਠਾਂਗੇ ਆਪਾਂ।
ਸਰ, ਜੇ ਗੱਲ ਕਰੀਏ ਇਸ programme the, sir, ਇੱਕ ਮਿੰਟ ਜੀ, ਇੱਕ ਮਿੰਟ।
ਸਰ ਜੀ, ਫਾਇਦਾ this programme
ਸਰ, ਇਹ ਪ੍ਰੋਗਰਾਮ ਦਾ ਮੇਨ ਮੋਟਿਵ ਕੀ ਹੈ?
ਦੇਖੋ, ਆਰਟ ਆਫ ਲਿਵਿੰਗ, ਜੀਵਨ ਜੀਣ ਦੀ ਕਲਾ, ਗੁਰਦੇਵ ਦਾ ਜੋ ਮਿਸ਼ਨ ਹੈ ਕਿ ਮੈਂ ਚਾਹਨਾ ਕਿ ਹਰ ਚਿਹਰੇ ਦੇ ਉੱਤੇ ਮੁਸਕਰਾਹਟ ਲਿਆ ਸਕੀਏ। ਮੇਰੇ ਨਾਲ ਦੋ ਡਾਕਟਰਸ ਬੈਠੇ ਹੈ। ਮੈਂ ਤੁਹਾਨੂੰ ਦੱਸਦਾ ਕਿ ਡਾਕਟਰ ਸਾਹਿਬ ਹੁਣੇ ਦੱਸਣਗੇ ਤੁਹਾਨੂੰ ਕਿ ਅੱਜ ਸਮਾਜ ਦੇ ਵਿੱਚ ਇੱਕ ਟਾਈਮ ਸੀਗਾ ਜਦੋਂ ਫਿਜ਼ੀਕਲ ਫਿਟਨੈਸ ਦੇ ਉੱਤੇ ਨਾ ਬਹੁਤ ਕੰਮ ਹੋ ਰਿਹਾ ਸੀਗਾ, ਲੇਕਿਨ ਅੱਜ ਮੈਂਟਲ ਸਟ੍ਰੈਸ ਇੰਨਾ ਜ਼ਿਆਦਾ ਹੋ ਗਿਆ ਹੈ। ਮੈਂ ਇਸ ਤੋਂ ਅੱਗੇ ਬੋਲਾਂ, ਮੈਂ ਡਾਕਟਰ ਸਾਹਿਬ ਦੇ ਇਹ, ਅ, ਝੋਲੀ ਪਾਨਾ ਇਹ ਕੁਐਸਚਨ ਕਿ ਡਾਕਟਰ ਸਾਹਿਬ, ਤੁਸੀਂ ਦੱਸੋ ਆਪਦੇ ਤਜਰਬੇ ਤੋਂ ਕਿ ਮੈਂਟਲ ਸਟ੍ਰੈਸ ਦਾ ਸਟੇਟ ਕੀ ਹੈ?
ਦੇਖੋ, ਮੈਨੂੰ ਇਹ ਲੱਗਦਾ ਵੀ ਅੱਜ ਦੇ ਟਾਈਮ ਦੇ ਵਿੱਚ ਨਾ ਆਪਾਂ ਸਾਰੇ ਹੀ, ਮਤਲਬ ਕੋਈ ਵੀ ਅਹ, ਮਤਲਬ ਕੋਈ ਵੀ ਫੀਲਡ ਹੋਵੇ, ਡਾਕਟਰਸ ਹੋਣ, ਲਾਇਰਸ ਹੋਣ, ਪ੍ਰੈਸ ਹੋਵੇ, ਮੀਡੀਆ ਹੋਵੇ, ਹਰ ਕਿਸੇ ਦੀ ਲਾਈਫ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦਾ ਨਾ ਕੋਈ ਨਾ ਕੋਈ ਲਾਈਫ ਪ੍ਰੈਸ਼ਰ ਹੈ, ਐਂਗਜ਼ਾਇਟੀ ਹੈ, ਕਨਫਿਊਜ਼ਨ ਹੈ, ਜਾਂ ਐਂ ਸਮਝ ਲਓ ਕਿ ਕੰਪੀਟੀਟਿਵਨੈਸ ਵੀ ਆ ਗਈ ਹੈ। ਇਹ ਸਾਰੀ ਚੀਜ਼ਾਂ ਦੇ ਨਾਲ ਆਪਾਂ ਕਿਸੇ ਨਾ ਕਿਸੇ ਲੈਵਲ ਤੇ ਸਟ੍ਰੈਸਡ ਆਊਟ ਹੀ ਰਹਿੰਦੇ ਆ ਜਾਂ ਆਪਣੇ ਰਿਲੇਸ਼ਨਸ਼ਿਪਸ ਨੂੰ ਵੀ ਮੈਨੂੰ ਲੱਗਦਾ ਉਦਾਂ ਨਹੀਂ ਨਿਭਾ ਪਾਉਂਦੇ ਜਿਸ ਤਰ੍ਹਾਂ ਆਪਾਂ ਚਾਹੁੰਦੇ ਹੁੰਦੇ ਆ। ਤੇ ਦੇਖੋ, ਇਹ ਸਾਰੀਆਂ ਚੀਜ਼ਾਂ ਤਾਂ ਹਰ ਇੱਕ ਦੀ ਲਾਈਫ ਦੇ ਵਿੱਚ ਰਹਿਣੀ ਹੈ। ਇਹ ਨਹੀਂ ਹੈ ਵੀ ਕੋਈ ਇਹੋ ਜਿਹੀ ਟੈਕਨੀਕਸ ਕਰ ਲਾਂਗੇ ਤੇ ਸ਼ਾਇਦ ਇਹੋ ਜਿਹੀ ਉਲਝਣਾਂ ਤੋਂ ਨਿਕਲ ਜਾਵਾਂਗੇ, ਪਰ ਐਟਲੀਸਟ ਜਿਹੜੀ ਇੱਕ Art of Living scientific values ਨੂੰ ਮੰਨਦੇ ਹੋਏ ਬਰੀਥਿੰਗ ਟੈਕਨੀਕਸ ਦੇ ਥਰੂ ਇਹ ਸਾਰੇ ਸਟ੍ਰੈਸ, ਐਂਗਜ਼ਾਇਟੀ ਤੇ ਜਿਹੜੀ ਹੋਰ ਔਕਵਰਡ ਸਿਚੁਏਸ਼ਨਸ ਨੂੰ, ਨੈਗੇਟਿਵ ਫੀਲਿੰਗਸ ਨੂੰ ਨਿਗੇਟ ਕਰਨ ਲਈ, ਜਿਹਨੂੰ ਨੂੰ ਬਾਹਰ ਕੱਢਣ ਦੀ ਜਿਹੜਾ ਪ੍ਰੋਸੈਸ ਹੈ, ਜਿਹਨੂੰ ਕਿ ਸੁਦਰਸ਼ਨ ਕ੍ਰਿਆ ਸਾਡਾ ਜਿਹੜਾ ਅਸੀਂ ਕਹਿੰਦੇ ਹਾਂ ਇੱਕ ਪ੍ਰੋਸੈਸ ਹੈ, ਬਰੀਥਿੰਗ ਟੈਕਨੀਕ ਹੈ, ਉਹ ਸਾਇੰਟੀਫਿਕਲੀ ਪ੍ਰੂਵਡ ਹੈ। ਸੱਤ ਸੌ ਤੋਂ ਜ਼ਿਆਦਾ ਸ਼ੋਧ ਇਸ ਦੇ ਉੱਤੇ ਹੋ ਚੁੱਕੇ ਨੇ। ਉਹਦੇ ਥਰੂ ਆਪਾਂ ਇਸ ਆਪਣੇ ਨਾਰਮਲ ਲਾਈਫ ਦੇ ਵਿੱਚ ਜਿਹੜੀ ਪ੍ਰੋਬਲਮਸ ਆਉਂਦੀਆਂ, ਉਹਨਾਂ ਨੂੰ ਬੈਟਰ ਵੇ ਨਾਲ ਹੈਂਡਲ ਕਰਨ ਦੇ ਲਈ ਜ਼ਰੂਰ ਸਿੱਖ ਜਾਂਦੇ ਹਾਂ। ਭਾਈ ਸਾਹਿਬ ਨੇ ਜਿਵੇਂ ਪੁੱਛਿਆ ਸੀ ਕੀ ਮੋਟਿਵ ਹੈਗਾ, ਤਾਂ ਆਰਟ ਆਫ ਲਿਵਿੰਗ ਦਾ ਹਮੇਸ਼ਾ ਇਹੀ ਮੋਟਿਵ ਰਿਹਾ ਵੀ ਹਰ ਇੱਕ ਬੰਦਾ ਇੱਕ ਹੈਪੀਨੈਸ, ਇਹ ਕਹਿੰਦੇ ਹੈਪੀਨੈਸ ਕੋਸ਼ੈਂਟ ਤੇ ਅਸੀਂ ਕੰਮ ਕਰਦੇ ਹਾਂ। ਸਵਸਥ ਰਵੇ ਉਹ ਆਪਣੇ ਤਨ ਤੋਂ ਤੇ ਖੁਸ਼ ਰਹੇ ਉਹ ਆਪਣੇ ਮਨ ਤੋਂ। ਤੋਂ ਇਹ ਜਿਹੜਾ ਪ੍ਰੋਗਰਾਮ ਹੈ, ਇਹ ਦੋਨਾਂ ਚੀਜ਼ਾਂ ਦੇ ਮਿਲਾਪ ਦੇ ਲਈ, ਇਹਨੂੰ ਮਿਲਾ ਕੇ ਜਿਸ ਤਰ੍ਹਾਂ ਕਹਿੰਦੇ ਆ, ਇਹੀ ਇੱਕ ਪ੍ਰੈਜੈਂਟੇਸ਼ਨ ਦੇ ਰਿਹਾ ਗੁਰੂਦੇਵ ਦੇ ਥਰੂ, ਜਿਹਦੇ ਵਿੱਚ ਅਸੀਂ ਕਹਿੰਦੇ ਆ ਕੁਝ ਇਹੋ ਜਿਹੇ ਨੁਕਤੇ ਗੁਰੂਦੇਵ ਦੇਣਗੇ, ਕੁਝ ਇਹੋ ਜਿਹੇ ਨੌਲੇਜ ਪੁਆਇੰਟਸ ਦੇਣਗੇ, ਮੈਡੀਟੇਸ਼ਨ ਕਰਾਉਣਗੇ, ਕੁਝ ਜਿਵੇਂ ਕਹਿੰਦੇ ਮਿਊਜ਼ਿਕ ਆਪਣੀ ਲਾਈਫ ਦੇ ਵਿੱਚ ਬੜਾ ਇੰਪੋਰਟੈਂਟ ਰੋਲ ਪਲੇ ਕਰਦਾ, ਜਿਹਦੇ ਨਾਲ ਆਪਾਂ ਸਟ੍ਰੈਸ ਤੋਂ ਹਮੇਸ਼ਾ ਬਾਹਰ ਨਿਕਲਦੇ ਹਾਂ, ਥੋੜੀ ਦੇਰ ਰਿਲੈਕਸ ਕਰਦੇ ਹਾਂ। ਕੁਝ ਇਹੋ ਜਿਹੇ ਮਿਊਜ਼ੀਕਲ ਭਜਨਸ ਵਗੈਰਾ ਹੋਣਗੇ। ਤਾਂ ਓਵਰਆਲ ਇਹ ਜਿਹੜੀ ਅਹ, ਸ਼ਾਮ ਹੈ, ਇਹ ਕਿਸੇ ਵੀ ਇੱਕ ਇਨਸਾਨ ਦੇ ਲਾਈਫ ਦੇ ਵਿੱਚ ਟਰਾਂਸਫਾਰਮੇਸ਼ਨ ਲਿਆਉਣ ਲਈ ਇੱਕ ਬਹੁਤ ਹੀ ਵਧੀਆ ਮੌਕਾ ਹੈ, ਮੈਂ ਤਾਂ ਇਹ ਕਹਾਂਗਾ।
Sir, my question is, whether that program is for one day also, but what will be the special arrangement for the vehicles, because you are telling the gathering will be more than twenty thousand.
Parking the Ki?